ਗੱਲ ਕਰਾਂਗੇ ਪੰਜਾਬ ਦੀ, ਗੱਲ ਕਰਾਂਗੇ ਪੰਜਾਬ ਦੇ ਮੌਸਮ ਦੇ ਬਾਰੇ, ਪਰ ਪੰਜਾਬ ਦੇ ਮੌਸਮ ਦੀ ਗੱਲ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਗੁੱਡ ਨਿਊਜ਼ ਆ ਉਹਨਾਂ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ ਅਸੀਂ ਦੇਣਾ ਚਾਹੁੰਦੇ ਆ। ਮੈਂ ਆਪਣੀ ਟੀਮ ਨਾਲ ਬਹਿ ਕੇ ਡਿਸਕਸ ਕੀਤਾ, ਜਿਹੜੇ ਵੀ ਭੈਣ ਭਰਾ ਨੇ ਆਪਾਂ ਨੂੰ ਸਪੋਰਟ ਕਰਦੇ ਇਸ ਪੇਜ ਉੱਤੇ, ਜਿਨ੍ਹਾਂ ਨੇ ਆਪਣੇ ਪੇਜ ਨੂੰ ਫੋਲੋ ਕੀਤਾ ਹੋਊਗਾ ਤੇ ਕਮੈਂਟ ਕਰਦੇ ਆ ਹਰੇਕ ਵੀਡੀਓ ਦੇ ਥੱਲੇ, ਆਪਾਂ ਉਹਨਾਂ ਪੰਜ ਲੱਕੀ ਵਿਨਰ ਨੂੰ ਹਰ ਮਹੀਨੇ ਬਿਲਕੁਲ ਫ੍ਰੀ ਆਫ ਕਾਸਟ ਉਹਨਾਂ ਦੇ ਮੋਬਾਈਲ ਦਾ ਰੀਚਾਰਜ ਕਰਵਾ ਕੇ ਦੇਵਾਂਗੇ। ਇਹ ਚੀਜ਼ ਅਸੀਂ ਇਸ ਲਈ ਸੋਚੀ ਕਿਉਂਕਿ ਸਾਡੀਆਂ ਵੀਡੀਓਜ਼ ਨੂੰ ਦੇਖਦੇ ਹੋ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਤਾਂ ਖਰਚਾ ਪਾਣੀ ਤੁਹਾਡਾ ਵੀ ਹੁੰਦਾ ਤੇ ਪਰ ਪੰਜ ਲੱਕੀ ਵਿਨਰ ਨੂੰ ਹੀ ਆਪਾਂ ਦੇਵਾਂਗੇ, ਪਰ ਸਟੋਰੀ ਤੁਹਾਡੀ ਲੱਗੀ ਹੋਣੀ ਚਾਹੀਦੀ ਹੈ ਸਾਡੀ ਇਸ ਵੀਡੀਓ ਦੀ। ਤਾਂ ਜਰੂਰ ਫੋਲੋ ਕਰ ਲਓ ਜੇਕਰ ਤੁਸੀਂ ਹਰ ਮਹੀਨੇ ਰੀਚਾਰਜ ਬਿਲਕੁਲ ਫ੍ਰੀ ਆਫ ਕਾਸਟ ਕਰਾਉਣਾ ਚਾਹੁੰਦੇ ਹੋ। ਗੱਲ ਕਰਦੇ ਹਾਂ ਪੰਜਾਬ ਦੇ ਮੌਸਮ ਦੇ ਬਾਰੇ। ਜਿੰਨਾ ਵੀ ਪੰਜਾਬ ਇਲਾਕੇ ਦੇ ਬਾਰਡਰ ਏਰੀਆ ਆਪਾਂ ਨੂੰ ਪੈਂਦਾ ਹੈ, ਖਾਸ ਕਰਕੇ ਹਰਿਆਣਾ ਤੇ ਹਿਮਾਚਲ, ਉਧਰਲੇ ਪਾਸੇ ਮੀਂਹ ਕਾਫੀ ਵੱਡੇ ਲੈਵਲ ਤੇ ਦੇਖਣ ਨੂੰ ਮਿਲ ਰਹੇ ਆ। ਪਰ ਪੰਜਾਬ ਦੇ ਮੌਸਮ ਦੇ ਅੰਦਰ ਜੇ ਆਪਾਂ ਗੱਲ ਕਰੀਏ, ਅੱਜ ਦਿਨ ਦੇ ਜਿਹੜਾ ਟੈਂਪਰੇਚਰ ਆ ਉਹ ਤੇਤੀ ਚੌਂਤੀ ਦੇ ਨੇੜੇ ਤੇੜੇ ਰਹਿਣ ਵਾਲਾ ਹੈ। ਤੁਸੀਂ ਆਪਣਾ, ਆਪਣੇ ਬੱਚਿਆਂ ਦਾ, ਆਪਣੇ ਬਜ਼ੁਰਗਾਂ ਦਾ ਜ਼ਰੂਰ ਖਿਆਲ ਰੱਖਿਓ। ਹੋਰ ਜਾਣਕਾਰੀ ਲੈਣ ਵਾਸਤੇ ਜਾਂ ਫਿਰ ਫ੍ਰੀ ਰੀਚਾਰਜ ਹਰ ਮਹੀਨੇ ਕਰਾਉਣ ਵਾਸਤੇ ਆਪਣੇ ਪੇਜ ਨੂੰ ਕਰ ਲਓ ਫੋਲੋ।